ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਆਏ ਹਾਂ ਪਟਿਆਲਾ ਭਾਦਸੋਂ ਰੋਡ ਤੇ ਲਾ ਯੂਨੀਵਰਸਿਟੀ ਦੇ ਬਿਲਕੁਲ ਨੇੜੇ। ਇੱਕ ਇਹੋ ਜਿਹਾ ਪ੍ਰੋਜੈਕਟ ਤਿਆਰ ਕੀਤਾ ਜਾ ਰਿਹਾ, ਇੱਕ ਇਹੋ ਜਿਹੀ ਕਲੋਨੀ ਤਿਆਰ ਕੀਤੀ ਜਾ ਰਹੀ ਹੈ ਜਿਹੜਾ 70 ਏਕੜ ਦੇ ਵਿੱਚ ਬਣ ਕੇ ਤਿਆਰ ਹੋ ਰਿਹਾ ਹੈ। ਜਿਹੜਾ ਪ੍ਰੋਜੈਕਟ ਹੈ 70 ਏਕੜ ਦੇ ਵਿੱਚ ਬਣ ਕੇ ਤਿਆਰ ਹੋ ਰਿਹਾ। ਅੱਜ ਆਪਾਂ ਗੱਲ ਕਰਾਂਗੇ ਇਸ ਪ੍ਰੋਜੈਕਟ ਬਾਰੇ। ਇਹ ਵੀਡੀਓ ਬਣਾਉਣ ਦਾ ਮਕਸਦ ਉਹ ਭਰਾਵਾਂ ਲਈ ਹੈ, ਉਹ ਵੀਰਾਂ ਲਈ ਹੈ ਜਿਹੜੇ ਆਪਣਾ ਜਿਹੜਾ ਉਹਨਾਂ ਦਾ ਸੁਪਨਿਆਂ ਦਾ ਘਰ ਹੈ ਉਹਨੂੰ ਬਣਾਉਣ ਦੇ ਲਈ ਜੇ ਕੋਈ ਜਗ੍ਹਾ ਲੱਭ ਰਹੇ ਨੇ ਪਟਿਆਲੇ ਦੇ ਵਿੱਚ ਤੇ ਕੋਈ ਇਹੋ ਜਿਹੀ ਕਲੋਨੀ ਲੱਭ ਰਹੇ ਨੇ ਜਿੱਥੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਹੈ ਉੱਥੇ ਮਿਲੇ। ਅੱਜ ਆਪਾਂ ਗੱਲ ਕਰਾਂਗੇ ਇਹ ਜਿਹੜਾ ਪ੍ਰੋਜੈਕਟ ਤਿਆਰ ਹੋ ਰਿਹਾ ਭਾਦਸੋਂ ਰੋਡ ਦੇ ਉੱਪਰ, ਉਸ ਬਾਰੇ। ਦੋਸਤੋ, ਪਟਿਆਲਾ ਭਾਦਸੋਂ ਰੋਡ ਦੇ ਉੱਪਰ ਇਹ ਜਿਹੜਾ ਪ੍ਰੋਜੈਕਟ ਤਿਆਰ ਹੋ ਰਿਹਾ, ਇਸ ਦਾ ਨਾਮ california estate ਹੈ। ਇਸ ਪ੍ਰੋਜੈਕਟ ਦੇ ਵਿੱਚ ਜਿਹੜਾ 70 ਏਕੜ ਦੇ ਵਿੱਚ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਜਿਹੜਾ ਪ੍ਰੋਜੈਕਟ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਪ੍ਰੋਜੈਕਟ ਪਹਿਲਾਂ ਵੀ ਪਟਿਆਲੇ ਦੇ ਵਿੱਚ ਕਈ ਤਿਆਰ ਕੀਤੇ ਗਏ, ਕਈ ਕਲੋਨੀਆਂ ਤਿਆਰ ਕੀਤੀਆਂ ਗਈਆਂ। ਆਪਾਂ ਇਸ ਪ੍ਰੋਜੈਕਟ ਬਾਰੇ ਇਸ ਲਈ ਗੱਲ ਕਰ ਰਹੇ ਹਾਂ ਕਿਉਂਕਿ ਇਸ ਪ੍ਰੋਜੈਕਟ ਦੇ ਵਿੱਚ ਕਈ ਇਹੋ ਜਿਹੀਆਂ ਵੱਖਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਲੋਨੀਆਂ ਦੇ ਵਿੱਚ ਨਹੀਂ ਸੀਗੀਆਂ। ਜੇ ਆਪਾਂ ਗੱਲ ਕਰੀਏ ਇਸ ਪ੍ਰੋਜੈਕਟ ਬਾਰੇ, ਇਸ ਪ੍ਰੋਜੈਕਟ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈ ਉਹ ਇਹ ਹੈ ਵੀ ਜਿਹੜੀਆਂ ਇਸ ਪ੍ਰੋਜੈਕਟ ਦੀਆਂ, ਇਸ ਕਲੋਨੀ ਦੀਆਂ ਜਿਹੜੀਆਂ ਮੇਨ ਸੜਕਾਂ ਨੇ ਉਹ 150 ਫੁੱਟ ਤੱਕ ਚੌੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ। ਇਹਦੇ ਨਾਲ ਨਾਲ ਇਸ ਕਲੋਨੀ ਦੇ ਵਿੱਚ, ਇਸ ਪ੍ਰੋਜੈਕਟ ਦੇ ਵਿੱਚ 7 ਪਾਰਕ ਨੇ ਜਿਹੜੇ ਬਣਾਏ ਜਾ ਰਹੇ ਨੇ, ਮਿਊਜ਼ੀਕਲ ਪਾਰਕ ਤਿਆਰ ਕੀਤੇ ਜਾ ਰਹੇ ਨੇ। ਇਹਦੇ ਨਾਲ ਨਾਲ ਇਸ ਪ੍ਰੋਜੈਕਟ ਦੇ ਵਿੱਚ ਇੱਕ ਕਲੱਬ ਹਾਊਸ ਤਿਆਰ ਕੀਤਾ ਜਾ ਰਿਹਾ। ਇਹ ਜਿਹੜਾ ਕਲੱਬ ਹਾਊਸ ਹੈ ਇਸ ਦੇ ਵਿੱਚ ਤੁਹਾਨੂੰ ਜਿਵੇਂ ਵਿਆਹ ਸ਼ਾਦੀ ਦਾ ਕੋਈ ਪਾਰਟੀ ਹੁੰਦੀ ਹੈ, ਫੰਕਸ਼ਨ ਹੁੰਦਾ, ਉਹ ਵੀ ਇਸੀ ਕਲੱਬ ਹਾਊਸ ਦੇ ਵਿੱਚ ਕੀਤਾ ਜਾਊਗਾ। ਇਹਦੇ ਨਾਲ ਨਾਲ ਬਾਰ, ਰੈਸਟੋਰੈਂਟ, ਇੰਡੋਰ ਜਿਹੜੀ ਸਵੀਮਿੰਗ ਪੂਲ ਨੇ ਤੇ ਇੰਡੋਰ ਗੇਮਾਂ ਨੇ ਜਿਹੜੀਆਂ, ਤੇ ਉਹ ਵੀ ਤੁਹਾਨੂੰ ਇਸ ਕਲੱਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਦੋਸਤੋ, ਇਹ ਜਿਹੜਾ ਕਲੱਬ ਹਾਊਸ ਤਿਆਰ ਹੋ ਰਿਹਾ ਇਹ ਤਕਰੀਬਨ 2 ਏਕੜ ਦੇ ਵਿੱਚ ਤਿਆਰ ਕੀਤਾ ਜਾ ਰਿਹਾ ਹੈ। ਇਹਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਹੋਰ ਸੁਵਿਧਾ ਇਸ ਕਲੋਨੀ ਵੱਲੋਂ ਦਿੱਤੀ ਜਾ ਰਹੀ ਹੈ, ਉਹ ਦਿੱਤੀ ਜਾ ਰਹੀ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ। ਇਸ ਕਲੋਨੀ ਦੇ ਵਿੱਚ ਖੁਦ ਦਾ ਇੱਕ ਸਕੂਲ ਤਿਆਰ ਕੀਤਾ ਜਾ ਰਿਹਾ ਜਿਹੜਾ 3 ਏਕੜ ਦੇ ਵਿੱਚ ਤਿਆਰ ਕੀਤਾ ਜਾ ਰਿਹਾ, ਤਾਂ ਕਿ ਇਸ ਕਲੋਨੀ ਦੇ ਵਿੱਚ ਇਸ ਜਗ੍ਹਾ ਤੇ ਰਹਿਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਇੱਥੇ ਹੀ ਪੜ੍ਹ ਸਕਣ, ਇੱਥੋਂ ਦੂਰ ਜਾਣ ਦੀ ਉਹਨਾਂ ਨੂੰ ਲੋੜ ਨਾ ਪਵੇ। ਉਹ ਜਿਹੜਾ ਸਕੂਲ ਹੈ ਉਹ ਬਹੁਤ ਵਧੀਆ ਇੱਕ ਸਕੂਲ ਤਿਆਰ ਕੀਤਾ ਜਾ ਰਿਹਾ ਹੈ। ਇਹਦੇ ਨਾਲ ਨਾਲ ਜਿਹੜੇ 7 ਪਾਰਕ ਨੇ ਉਹਨਾਂ ਪਾਰਕਾਂ ਨੂੰ ਮਿਊਜ਼ੀਕਲ ਪਾਰਕ ਦਾ ਰੂਪ ਦਿੱਤਾ ਗਿਆ, ਮਿਊਜ਼ੀਕਲ ਪਾਰਕ ਬਣਾਏ ਜਾ ਰਹੇ ਨੇ ਜਿਹੜੀ ਮਾਡਰਨ ਇੱਕ ਟੈਕਨੀਕ ਦੇ ਨਾਲ ਤਿਆਰ ਕੀਤੇ ਜਾ ਰਹੇ ਨੇ। ਦੋਸਤੋ, ਇਹਦੇ ਨਾਲ ਇਸ ਦੇ ਵਿੱਚ ਜਿਹੜਾ ਹੈਲਥ ਨੂੰ ਲੈ ਕੇ ਵੀ, ਮੈਡੀਕਲ ਸੁਵਿਧਾ ਨੂੰ ਲੈ ਕੇ ਵੀ ਜਿਹੜਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਤੇ ਇੱਕ ਜਿਹੜੀ 1500 ਗਜ ਜ਼ਮੀਨ ਦੇ ਵਿੱਚ ਜਿਹੜਾ ਇੱਕ ਡਿਸਪੈਂਸਰੀ ਉਹ ਇੱਥੇ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਇੱਥੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਉਹਨਾਂ ਨੂੰ ਹਰ ਸੁਵਿਧਾ ਜਿਹੜੀ ਇੱਥੇ ਹੀ ਮਿਲੇ। ਦੋਸਤੋ, ਇਹ ਜਿਹੜੀ ਕਲੋਨੀ ਹੈ ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਪਟਿਆਲਾ ਭਾਦਸੋਂ ਰੋਡ ਦੇ ਉੱਪਰ ਲਾ ਯੂਨੀਵਰਸਿਟੀ ਦੇ ਬਿਲਕੁਲ ਨੇੜੇ ਹੈ, california estate.
ਜੇ ਤੁਸੀਂ ਵੀ ਕੋਈ ਇਹੋ ਜਿਹੀ ਜਗ੍ਹਾ ਦੀ ਭਾਲ ਕਰ ਰਹੇ ਹੋ ਵੀ ਤੁਹਾਨੂੰ ਕੋਈ ਇਹੋ ਜਿਹੀ ਜਗ੍ਹਾ ਮਿਲੇ ਜਿੱਥੇ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਤੁਹਾਨੂੰ ਉੱਥੇ ਮਿਲੇ ਤੇ ਇੱਕ ਗੇਟਿਡ ਸੁਸਾਇਟੀ ਮਿਲੇ ਤੁਹਾਨੂੰ, ਤਾਂ ਇਸ ਕਲੋਨੀ ਦੇ ਵਿੱਚ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ, ਇਸ ਪ੍ਰੋਜੈਕਟ ਨੂੰ ਇੱਕ ਵਾਰ ਜ਼ਰੂਰ ਦੇਖਿਓ। ਧੰਨਵਾਦ ਦੋਸਤੋ।